ਕਿਸਾਨ ਕਦੇ ਨਕਲੀ ਦੁੱਧ ਨਹੀਂ ਬਣਾਉਂਦਾ। ਜਦੋਂ ਡੇਅਰੀ ਤੇ ਕਲੈਕਸ਼ਨ ਹੁੰਦੀ ਆ, ਉਹਦੇ ਬਾਅਦ ਜਦੋਂ ਟਰਾਂਸਪੋਰਟ ਹੁੰਦਾ ਮਿਲਕ, ਉਸ ਵੇਲੇ ਉਹ ਨਕਲੀ ਦੁੱਧ ਬਣਾ ਕੇ ਤਾਂ ਸਪਲਾਈ ਹੋ ਰਿਹਾ, ਬਿਮਾਰੀ ਵੀ ਫੈਲ ਰਹੀ ਆ, ਡੇਅਰੀ ਤੇ ਵੀ ਅਸਰ ਆ ਰਿਹਾ। ਨਕਲੀ ਦੁੱਧ ਮਿਲ ਜਾਂਦਾ, ਡੇਅਰੀ ਨੂੰ ਪੂਰਾ ਰੇਟ ਨਹੀਂ ਮਿਲਦਾ। ਸੋ ਇਹ ਬੜੀ ਗੰਭੀਰ ਮਸਲਾ, ਇਹਦੇ ਤੇ ਆਪਾਂ ਨੂੰ F S S I A A I ਤੇ ਤਹਿਤ ਕਾਨੂੰਨ ਆ ਕਿ ਵੀ ਉਹ ਤੇ ਪਰਚਾ ਹੋਣਾ ਚਾਹੀਦਾ। ਪਰਚਾ ਕੀ ਹੈ? ਛੋਟਾ ਜਿਹਾ ਜੁਰਮਾਨਾ, ਠੀਕ ਹੈ ਨਾ ਜੀ? ਅੱਵਲ ਤਾਂ ਉਹ ਮਿਲੀ ਭੁਗਤ ਆ, ਤੇ ਜੇ ਫੜਿਆ ਜਾਵੇ ਤਾਂ ਥੋੜਾ ਜਿਹਾ ਜੁਰਮਾਨਾ ਹੋ ਜਾਂਦਾ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਸਦਨ ਨੂੰ, ਆਪਾਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਐਸੇ ਸਦਨ ਚੋਂ ਜਿਹੜਾ ਅਗਲਾ ਸੈਸ਼ਨ ਤੁਸੀਂ ਲਿਆਉਣਾ, ਉਹਦੇ ਵਿੱਚ ਆਪਾਂ ਕਾਨੂੰਨ ਬਣਾਈਏ ਕਿ ਉਹ ਸਜ਼ਾ ਘੱਟੋ ਘੱਟ ਅੱਠ ਦਸ ਸਾਲ ਦੀ ਹੋਵੇ, ਤਾਂ ਕਿ ਕੋਈ ਨਕਲੀ ਦੁੱਧ ਨਾ ਬਣਾਵੇ। ਨੰਬਰ ਦੋ ਨੰਬਰ ਦੋ ਪੰਜਾਬ ਹਿੱਤ ਦੇ ਵਿੱਚ ਮੈਂ ਕੋਈ ਆਪਣੇ ਹਲਕੇ ਦੀ ਗੱਲ ਨਹੀਂ ਕਰਨਾ ਚਾਹੁੰਦਾ। ਇੱਥੇ ਆਪਣੇ ਆਪਣੇ ਹਲਕੇ ਦੀਆਂ ਰੂਰਲ ਰੋਡ ਜਿਹੜੀਆਂ ਮੰਡੀ ਬੋਰਡ ਬਣਾਉਂਦੀ ਆ, ਉਹਨਾਂ ਦੇ ਹਾਲਾਤ ਬਾਰੇ ਜ਼ਿਕਰ ਕੀਤਾ ਗਿਆ।